ਲੱਗਦਾ ਕਿ ਸ਼ਾਇਦ ਆ ਹੀ ਗਏ ਆ। ਚਲੋ ਮੈਂ ਪਾਣੀ ਦੇ ਕੇ ਚੱਲਨੀ ਆ। ਆ ਗਏ ਜੇ ਤੁਸੀਂ?
ਮੰਮੀ ਨਹੀਂ?
ਮੰਮੀ ਨੇ ਅੰਦਰ ਹੀ ਆ।
ਅੱਛਾ। ਖਾ ਲਿਆ ਰੋਟੀ ਪਾਣੀ?
ਚੱਲੇ ਸੀ ਤਿਆਰ ਹੋ। ਰੋਟੀ ਤਾਂ ਨਹੀਂ ਖਾਧੀ, ਚਾਹ ਪੀਤੀ ਉਹਨਾਂ ਨੇ।
ਰੋਟੀ ਕਿਉਂ ਨਹੀਂ ਖਵਾਲੀ?
ਕਹਿੰਦੇ ਨਹੀਂ ਖਾਣੀ।
ਕਿਹੜੀ ਗੱਲ ਤੋਂ?
ਕਹਿੰਦੇ ਬਸ ਅਸੀਂ ਚਾਹ ਪੀ ਕੇ ਚੱਲ ਜਾਣਾ ਵਾ, ਰੋਟੀ ਨਹੀਂ ਖਾਣੀ।
ਤੂੰ ਇਦਾਂ ਕਰ, ਤਿਆਰ ਕਰ ਰੋਟੀ।
ਚਲੋ ਠੀਕ।
ਆ ਗਿਆ ਮੈਂ। ਆ ਲੈ ਜਾ ਤੋਲੀਆ।
ਕੀ ਕਰਨ ਡੇ ਜੇ?
ਉਹ ਕਰਨਾ ਕੀ, ਤੂੰ ਕਿੱਥੇ ਸਵੇਰ ਦਾ?
ਮੈਂ ਘਰੇ ਹੀ, ਮੈਂ ਕਿੱਥੇ ਜਾਣਾ ਵਾ?
ਜਦੋਂ ਮਾਮਾ ਕੰਮ ਦੀ ਵਾਰੀ ਆਉਂਦੀ ਤੂੰ ਕਿਸਕ ਜਾਨਾ ਵਿੱਚੋਂ ਮਾੜਾ ਜਿਹਾ, ਕੀ ਚੱਕਰ ਵਾ?
ਉਹ ਵੀਰ, ਮੈਂ ਕਦੋਂ ਖਿਸਕਿਆ ਵਾਂ? ਦੱਸੋ ਕਿਹੜਾ ਕੰਮ ਆ, ਕਰ ਦੇਣਾ ਹੁਣੇ।
ਓਏ ਹੁਣ ਤੇ ਵੇਖ ਧੁੱਪ ਕਿੱਥੇ ਚੜ ਗਈ ਆ, ਕੱਲਾ ਖੱਪਦਾ ਆ ਤੂੰ ਤਾਂ ਨਾਲ ਤੇ ਘੰਟਾ ਇੱਕ ਲੱਗਣਾ ਹੇਠ ਦੋਵਾਂ ਦਾ।
ਹਾਂ। ਲੈ, ਤੁਸੀਂ ਮੈਨੂੰ ਆਵਾਜ਼ ਨਹੀਂ ਮਾਰੀ ਸਵੇਰ ਦੀ, ਮੈਂ ਕਰਦਾ ਫਿਰ।
ਉਹ ਯਾਰ ਮੈਂ ਤੇ ਤੈਨੂੰ ਲੱਭਦਾ ਰਿਹਾ ਸਵੇਰੇ ਜਦੋਂ ਮੈਂ ਘਰੋਂ ਗਿਆ ਵਾਂ, ਤੂੰ ਇੱਥੇ ਹੈ ਹੀ ਨਹੀਂ ਸੀ।
ਹੂੰ।
ਮੈਂ ਤਾਂ ਡੈਡ ਨੂੰ ਪੁੱਛਣ ਡਿਆ ਸੀਗਾ, ਕਹਿੰਦੇ ਉਹ ਘਰੇ ਹੀ ਆ ਸਵੇਰ ਦਾ। ਮੈਂ ਮੈਨੂੰ ਸਵੇਰੇ ਲੱਭਾ ਨਹੀਂ।
ਉਹ ਮੈਂ ਰਾਤੀ ਆ ਗਿਆ ਟਾਈਮ ਨਾਲ, ਸੁੱਤਾ ਸੀ ਮੈਂ, ਤੁਸੀਂ ਮੈਨੂੰ ਉਠਾ ਲੈਂਦੇ।
ਹਾਂ। ਸੁੱਤਾ ਸੀ?
ਆਹੋ।
ਉੱਪਰ ਹੋਣਾ ਫਿਰ ਤੂੰ।
ਆਹੋ, ਉੱਤੇ ਚੁਬਾਰੇ ਤੇ ਸੀ ਮੈਂ ਤੇ।
ਉਹ ਮੈਂ ਕੱਲਾ ਖੱਪਦਾ ਰਿਹਾ, ਮੈਂ ਪਤਾ ਨਹੀਂ ਕਿੱਧਰ ਨੂੰ ਨਿਕਲ ਗਿਆ ਉਹ।
ਉਹ ਚੱਲ ਕੋਈ ਨਾ, ਅੱਗੇ ਖਾਦ ਪਾਉਣੀ ਫਿਰ ਮੈਨੂੰ ਦੱਸ ਦਿਓ, ਨਾਲ ਚੱਲੂ ਮੈਂ।
ਧਿਆਨ ਰੱਖਿਆ ਕਰ ਆਪ ਵੀ ਕੰਮ ਦਾ ਥੋੜਾ ਜਿਹਾ।
ਆਹੋ, ਕੋਈ ਗੱਲ ਨਹੀਂ, ਚਲ ਆ ਜਾਓ।
ਚੱਲ।
ਚੱਲੇ ਆ ਜੀਵਨ। ਜੀਵਨ ਝੋਲਾ ਫੜ ਲੈਣਾ।
ਡੈਡੀ ਜੀ ਕਿੱਧਰ ਚੱਲ ਪਏ ਜੇ ਸਵੇਰੇ ਸਵੇਰੇ ਹੀ?
ਉਹ ਨਹੀਂ, ਚੱਲੀਏ ਯਾਰ ਪੁੱਤ।
ਉਹ ਨਹੀਂ ਨਹੀਂ, ਚਲੀ ਜਾਣਾ, ਮੇਰੇ ਟਾਈਮ ਕਿਹੜਾ ਹੋਇਆ ਵਾ?
ਨਹੀਂ ਨਹੀਂ, ਉਹਨੇ ਟਾਈਮ ਤੇ ਨਹੀਂ ਹੋਇਆ, ਫਿਰ ਵੀ ਜਾ ਕੇ ਵੇਖੇ, ਰਾਤ ਦੇ ਇੱਥੇ ਹੀ ਆ।
ਪੁੱਤ ਤੈਨੂੰ ਪਤਾ ਹੀ ਆ ਨਾ, ਡੰਗਰ ਵੇਖਣੇ ਆ ਆਪਣੇ ਜਾ ਕੇ ਆਪਾਂ।
ਉਹ ਡੰਗਰ ਕਿਤੇ ਨਹੀਂ ਭੱਜ ਚੱਲੇ, ਮੈਨੂੰ ਦੱਸ ਵੀ
ਹਾਂ ਹਾਂ।
ਮੈਂ ਤਾਂ ਕਹਿਣ ਡਈ
ਫੁਲਕਾ ਛਕਾਇਆ ਵਾ?
ਵੇ ਵੱਡਿਆ ਸਿਆਣਿਆ,
ਫੁਲਕਾ ਨਹੀਂ ਖਾਣ ਦੇ ਮੰਮੀ ਹੋਣੀ, ਮੈਂ ਕੀ ਕਰਾਂ?
ਹਾਂਜੀ।
ਗੱਲ ਸੁਣ ਮੇਰੀ।
ਹਾਂਜੀ।
ਅਗਲੇ ਕਹਿਣ ਡੇ ਵੀ ਅਸੀਂ ਕੱਲ ਦੇ ਆਏ ਆ, ਹੈ ਅਸੀਂ ਘਰ ਜਾਣਾ ਵਾ, ਸਾਡਾ ਡੰਗਰ ਵੱਛਾ ਵਾ। ਗਵਾਂਢੀ ਦੱਸ ਦੋ ਦੋ ਟਾਈਮ ਪੱਠੇ ਪਾਉਂਦੇ ਆ, ਧਾਰਾਂ ਕੱਢਦੇ ਆ।
ਉਹ ਮੰਮੀ ਕਿਤੇ ਨਹੀਂ ਕੋ ਚੱਲਿਆ।
ਤੇ ਕਾਹਤੋਂ ਜ਼ੋਰ ਲਾਈ ਜਾਣਾ ਉਹਨਾਂ ਨੂੰ? ਤੂੰ ਜਾਣਦੇ ਹੋ ਵਿਚਾਰਿਆਂ ਨੂੰ, ਵੇਖ ਦਿਨ ਕਿੱਥੇ ਆ ਗਿਆ ਅੱਗੇ।
ਉਹ ਮੰਮੀ ਤੂੰ ਚੁੱਪ ਕਰ, ਮੇਰੀ ਗੱਲ ਸੁਣ ਦਲਜੀਤ, ਫੁਲਕਾ ਛਕਾ, ਮੈਂ ਨਹਾਉਣਾ।
ਉਹ ਨਹੀਂ ਨਹੀਂ, ਉਹ ਮੇਰੀ ਗੱਲ ਸੁਣ ਪੁੱਤ।
ਮੈਂ ਸਬਜ਼ੀ ਬਣਾਈ ਆ।
ਉਹ ਨਹੀਂ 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 ਪੁੱਤ।
ਨਹੀਂ।
ਉਹ ਮੇਰੀ ਵੀ ਸੁਣ ਲਓ, ਮੈਂ ਨਾ ਮਾੜਾ ਜਿਹਾ ਨਹਾ ਲਾ ਮੰਮੀ, ਤੇ ਤੁਸੀਂ ਛਕੋ ਫੁਲਕਾ, ਤੇ ਤੁਹਾਨੂੰ ਮੈਂ ਆਪ ਛੱਡ ਕੇ ਆਉਣਾ ਵਾ।
ਵੀ ਉਹਨਾਂ ਨੇ ਚਾਹ ਬਿਸਕੁਟ ਖਾਦੇ ਆ, ਉਹ ਫੁਲਕਾ ਕਿੱਥੇ ਪਾਲਣ ਸਿਰ ਸਿਰੇ।
ਉਹ ਮੰਮੀ ਗੱਲ ਸੁਣੋ, 10 ਵੱਜ ਗਏ ਆ, ਕਦੋਂ ਜਾ ਕੇ ਬਣਾਉਣਗੇ ਘਰ ਫੁਲਕਾ ਤੇ ਕਦੋਂ ਛਕਣਗੇ?
ਉਹ ਪੁੱਤ ਤੂੰ ਕਾਹਨੂੰ ਜਿੱਦ ਕਰਨਾ, ਆਪਾਂ ਚੱਲ ਜਾਣਾ ਵਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਪੁੱਤ।
ਤੁਸੀਂ ਚਲੋ ਅੰਦਰ,
ਨਹੀਂ ਮੰਮੀ ਚਲੋ, ਤੇ ਮੇਰੇ ਆਖੇ ਤੇ ਤੁਸੀਂ ਲੱਗਣ ਨਹੀਂ ਦੇ, ਚਲੋ
ਉਹ ਨਹੀਂ ਨਹੀਂ।
ਚਲੋ ਅੰਦਰ ਚਲੋ, ਮੈਂ ਮਾੜਾ ਜਿਹਾ ਨਾਲ ਤੁਹਾਨੂੰ ਛੱਡ ਕੇ
ਗੁਸ਼ਰਨ ਦੇ ਆਖੇ ਲੱਗੋਗੇ ਤੁਸੀਂ।
ਨਹੀਂ ਨਹੀਂ
ਆਉਣਾ ਵਾ।
ਨਹੀਂ ਨਹੀਂ, ਉਹ ਨਹੀਂ ਨਹੀਂ ਯਾਰ, ਨਹੀਂ ਨਹੀਂ, ਇਹ ਤਾਂ ਨਹੀਂ ਗੱਲ।
ਨਹੀਂ ਪੁੱਤ, ਨਹੀਂ ਨਹੀਂ ਨਹੀਂ। ਆਪਾਂ
ਮੈਂ ਤੁਹਾਨੂੰ ਬੱਸੇ ਨਹੀਂ ਜਾਣ ਦੇਣਾ, ਤੁਸੀਂ ਚਲੋ ਮੈਂ ਛੱਡ ਆਉਣਾ।
ਪੁੱਤ ਮੇਰੀ ਗੱਲ ਸੁਣ, ਆਪਾਂ ਕਿਹੜੇ ਗੱਡੀਆਂ ਤੇ ਗਿੱਜੇ ਆ, ਅਸੀਂ ਬੱਸੇ ਝੱਟ ਬਹਿ ਜਾਣਾ ਵਾ।
ਆਹੋ।
ਸਨੀ, ਆ ਗੱਲ ਸੁਣ ਪੁੱਤ ਮੇਰੀ, ਉਰੇ ਆ, ਗੱਲ ਸੁਣ, ਉਰੇ ਆ,
ਮੰਮੀ ਚੱਲ ਛੱਡ ਆਉਣਗੇ ਆਪੇ ਤੁਹਾਨੂੰ ਗੁਸ਼ਰਨ, ਚਲ ਆਓ।
ਦਲਜੀਤ ਤੂੰ ਅੰਦਰ ਖੜ, ਚਲੋ ਚੱਲ ਜਿਓ ਅੰਦਰ, ਚਲੋ 2 ਮਿੰਟ ਮੈਂ ਆ ਗਿਆ।
ਉਰੇ ਆ ਤੂੰ।
ਵੇਖ ਦਲਜੀਤ, ਤੂੰ ਚੁੱਪ ਕਰ ਜਾ ਪੁੱਤ,
ਮੰਮੀ, ਤੁਸੀਂ ਕਿੱਥੇ ਬੱਸਾਂ 'ਚ ਧੱਕੇ ਖਾਓਗੇ?
ਚੁੱਪ ਕਰ ਜਾ। ਤੁਹਾਡੇ ਘਰ ਦਾ ਮਾਹੌਲ ਨਹੀਂ ਆਪਾਂ ਖਰਾਬ ਕਰਨਾ। ਅਸੀਂ ਪੁੱਤ ਕਿਹੜੇ ਗੱਡੀਆਂ ਤੇ ਗਿੱਜੇ ਆ? ਹੈ ਆਹ ਬੱਸ ਮਿਲ ਜਾਣੀ ਸਾਨੂੰ ਇੱਥੇ ਸੜਕ ਦੇ ਉੱਤੇ ਹੀ, ਤੇ ਸਾਨੂੰ ਸਾਡੀ ਧੀ ਜਾ ਲੈਣ ਦੇ,
ਤੇ ਫਿਰ ਕੀ ਹੋ ਗਿਆ ਮੰਮੀ?
ਦੱਸਾਂ ਨਾਲੇ ਦਲਜੀਤ ਪੁੱਤ ਗੱਲ ਕੀ ਹੈ, ਤੈਨੂੰ ਪਤਾ ਵੀ ਕਿਸੇ ਦਾ ਕੋਈ ਕਰਦਾ ਹੁੰਦਾ ਵਾ ਹੈ। ਹੁਣ ਬਗਾਨੇ ਹੱਥ ਕਿਹਨੂੰ ਕਹਿ ਕੇ ਆਏ ਆ,
ਜਾ ਲੈਣ ਦੇ, ਕੋਈ ਨਹੀਂ। ਉਹਨੇ ਤੇ ਕਹਿਣਾ, ਤੈਨੂੰ ਤਾਂ ਸਾਰਾ ਹੀ ਪਤਾ ਵਾ।
ਹਾਂਜੀ ਹਾਂਜੀ।
ਉਹ ਤੇ ਗੱਲ ਵਾ, ਪ੍ਰਾਹੁਣੇ ਨੇ ਤਾਂ ਕਹਿਣਾ ਹੀ ਕਹਿਣਾ ਵਾ।
ਹੈ ਉਹਨੇ ਤੇ ਕਹਿਣਾ ਹੀ ਕਹਿਣਾ ਵਾ। ਕੋਈ ਗੱਲ ਨਹੀਂ, ਗੱਲ ਸੁਣ ਕੇ ਆ ਜਾਂਦਾ ਵਾ ਨਾ।
ਮੰਮੀ ਉਹਨਾਂ ਨੇ ਗੁੱਸੇ ਹੋਣਾ ਫਿਰ ਮੇਰੇ ਨਾਲ।
ਨਹੀਂ ਕੋਈ ਨਹੀਂ, ਤੂੰ ਵੀ ਕਹਿ ਦੇ ਵੀ ਕੋਈ ਨਹੀਂ, ਉਹਨਾਂ ਨੂੰ ਜਾ ਲੈਣ ਦੇ, ਉਹਨਾਂ ਨੂੰ ਕੰਮ ਆ। ਚੰਗਾ,
ਇਹ ਆਪ ਨੂੰ ਆਪ ਕਹਦੇ ਕਹਦੇ ਵੀ ਉਹਨਾਂ ਨੂੰ ਕੰਮ ਤੇ ਜਾਣ
ਚੰਗਾ।
ਕੋਈ ਨਹੀਂ, ਸੁਣ ਲੈਂਦੇ ਗੱਲ ਉਹਨਾਂ ਨੂੰ।
ਦੋ ਹੈ। ਆਹੋ।
ਠੀਕ।
ਜਰਾ ਨਹੀਂ, ਉਰੇ ਆ ਜਰਾ, ਬਹਿ ਇੱਥੇ।
ਕੀ ਗੱਲ ਹੋ ਗਈ ਆ? ਹੂੰ।
ਦਵਾਂ ਤੈਨੂੰ ਮੈਂ ਗੱਡੀ ਹੈ? ਕਿਹੜੀ ਗੱਡੀ ਵੇ?
ਮੈਨੂੰ ਤਾਂ ਅੱਗੇ ਦਿਖਣ ਡਿਆ ਸੀ, ਮੈਨੂੰ ਤਾਂ ਅੱਗੇ ਦਿਖਣ ਡਿਆ ਸੀ।
ਜੱਦਾ ਗੱਡੀ ਦਾ ਨਾ ਹੋਏ ਤੇ ਕੀ ਦਿਖਣ ਡਿਆ ਸੀ ਤੈਨੂੰ? ਨਹੀਂ, ਉਹ ਗੱਡੀਆਂ ਤੇ ਆਉਂਦੇ ਜਾਂਦੇ ਆ।
ਓਏ
ਦੱਸ, ਉਹ ਕੱਲ ਦੇ ਆਏ ਆ, ਕਿੱਥੇ ਦੇਣਾ ਆ ਗਿਆ ਵਾ? ਅਗਲੇ ਆਪਣੇ ਘਰ ਨਹੀਂ ਜਾਣਾ? ਤੁਸੀਂ ਉਹਨਾਂ ਨੂੰ ਇੱਥੇ ਰੱਖ ਲਓ ਪੱਕਿਆ ਤੇ ਕੋਈ ਡੰਗਰ ਵੱਛਾ ਵੇਚ ਦਿਓ ਆਪਣਾ।
ਮਾਤਾ, ਮੇਰੀ ਗੱਲ ਸੁਣ, ਜੇ ਆਪਣੀ ਧੀ ਦੇ ਘਰ ਆਈ ਗਏ ਆ ਤਾਂ ਏਦਾਂ ਨੀ ਗਾ ਕਰੀਦਾ, ਠੀਕ ਆ ਨਾ?
ਵੇ ਜੇ ਧੀ ਦੇ ਘਰ ਆਏ ਆ, ਰਾਤ ਰਹੇ ਆ, ਜੇ ਹੁਣ ਦਿਨ ਚੜਿਆ ਅਗਲੇ ਜਿੱਦ ਕਰਨ ਡੇ ਆ ਵੀ ਸਾਡੇ ਕਿਸੇ ਦੇ ਪੱਠੇ ਨਹੀਂ ਪਾਉਣੇ, ਧਾਰਾਂ ਕੱਢਣ ਵਾਲੀਆਂ ਵਾ, ਤੇ ਤੁਸੀਂ ਕਿਉਂ ਜਿੱਦ ਕਰੀ ਜਾਂਦੇ ਜੇ?
ਹਾਂ। ਉਹ ਮਾਤਾ, ਮੇਰੀ ਗੱਲ ਸੁਣ, ਜੇ ਘਰ ਸੰਦ ਲੱਗਾ ਵਾ ਉਹਨੂੰ ਛੱਡ ਆਵਾਂਗੇ ਤੇ ਫਿਰ ਕੀ ਹੋ ਜਾਊਗਾ? ਕੰਮ ਮੈਂ ਆਪਣੇ ਕਰ ਲਏ ਆ।
ਸ਼ਾਨ ਚ ਨਾ, ਸ਼ਾਨ ਚ ਤੇਲ ਵੀ ਪੈਂਦਾ ਵਾ, ਚੰਗਾ? ਇਹ ਨਹੀਂ ਵੀ ਜਿਹੜਾ ਤੇ ਛੰਦ ਨੂੰ ਵਾਹੀ ਜਾਓ
ਉਹ ਜੇ ਲੱਗ ਜੂਗਾ, ਜੇ 400-500 ਤੇਲ ਲੱਗ ਜੂਗਾ ਤੇ ਫਿਰ ਕੀ ਹੋ ਜੂਗਾ?
ਨਾ। ਕਿਉਂ ਲੱਗ ਜੂ? ਕਿਸੇ ਵਜ੍ਹਾ ਨਾਲ ਲੱਗਣਾ ਚਾਹੀਦਾ ਵਾ। ਇਹ ਬੇਵਜ੍ਹਾ ਕਾਹਤੋਂ ਲੱਗਣਾ?
ਓਏ ਮੰਮੀ, ਉਹ ਮੇਰੀ ਗੱਲ ਸੁਣ, ਠੀਕ ਆ ਨਾ? ਕੁਛ ਨਹੀਂ ਹੁੰਦਾ, ਐਵੇਂ ਨਹੀਂ ਕਿ ਇਦਾਂ ਕਰੀਦਾ ਨਿੱਕੀਆਂ ਨਿੱਕੀਆਂ ਗੱਲਾਂ ਤੇ।
ਮੇਰੇ ਕੋ ਘਰ ਉੱਜੜਦਾ ਨਹੀਂ ਵੇਖਿਆ ਜਾਂਦਾ। ਲੱਗਾ ਆਹੋ ਉੱਜੜਦਾ ਨਹੀਂ ਹੈ।
ਅੱਛਾ, ਹੁਣ ਇੱਕ ਗੱਡੀ ਨਾਲ ਘਰ ਉੱਜੜ ਜਾਣਾ ਵਾ? ਹੂੰ।
ਆੜੇ ਪੈਸੇ ਲੱਗਣੇ, ਤੇਲ ਵਿੱਚ ਪੈਣਾ, ਤੇ ਚੀਜ਼ ਦੀ ਘਸਾਈ ਹੋਣੀ ਆ, ਉਹ ਕਿੱਥੇ ਜਾਣੀ ਗੱਲ?
ਤੇਰੀ ਗਾੜੀ ਹੱਥ ਜੋੜੇ, ਉਹਨਾਂ ਨੇ ਗੱਲ ਸੁਣ ਲੈਣੀ, ਤੂੰ ਕਿਤੇ ਤੇ ਗੱਲ ਪੁੰਜ ਪੈਂਦਾ ਕਰ ਮਾਤਾ।
ਕਿਉਂ ਫਿਰ ਉਹੋ ਜਿਹੀਆਂ ਗੱਲਾਂ ਕਰਿਆ ਕਰੋ ਨਾ ਤੁਸੀਂ।
ਅਗਲੇ ਨੂੰ ਸਮਝ ਅੱਧੀ ਕਿਤੇ ਆ ਗਈ ਹੋਣੀ ਆ।
ਅੱਧੀ ਕੁ ਆ ਗਈ ਹੁਣ ਤੇ ਫਿਰ ਆਪਣੇ ਆਪ ਸਿਆਣੇ ਬਣੋ।
ਹਾਂ,
ਮਾਂ ਨੂੰ ਹਰ ਗੱਲੇ ਤੁਹਾਨੂੰ ਕਿਉਂ ਠੁਕਣਾ ਪੈਂਦਾ ਵੀ ਆਹ ਗੱਲ ਏਦਾਂ ਨਹੀਂ, ਏਦਾਂ ਕਰੋ?
ਤੇ ਮਾਂ ਵੀ ਹਰ ਗੱਲ ਸਮਝੇ ਨਾ।
ਮਾਂ ਨਹੀਂ ਸਮਝਦੀ, ਮਾਂ ਹਾਂ ਬੇਵਕੂਫੀਆਂ ਬੇਤੁਕੀਆਂ ਗੱਲਾਂ ਕਿੱਦਾਂ ਸਮਝੇ
ਹਾਂ, ਉਹ 10 ਤੋਂ ਵੱਜ ਗਏ ਆ। ਹੈਂ, ਤੁਸੀਂ ਜੇ ਸਿਆਣੀਆਂ ਹੁੰਦੀਆਂ ਦੋਵੇਂ ਜਾਣੀਆਂ ਤੇ ਉਹਨਾਂ ਨੂੰ ਫੁਲਕਾ ਨਾ ਛਕਾਇਆ ਹੁੰਦਾ ਹੁਣ ਨੂੰ।
ਨਾ। ਤੇ ਉਹ ਕੀ ਕਾਂਡੀ ਮਹਾਰਾਣੀ ਪਟਿਆਲਾ ਹੈ? ਸਵੇਰ ਦੇ ਹੈਗੇ ਚਾਰ ਪੰਜ ਨਿਆਣੇ ਰੋਂਦੇ ਫਿਰਦੇ ਅੱਗੇ ਪਿੱਛੇ, ਤੇ ਕੋਈ ਕੰਮ ਨਹੀਂ ਹੁੰਦਾ। ਸਵੇਰ ਦੀ ਉੱਠ ਕੇ ਰੋਟੀ ਨਹੀਂ ਬਣੀ ਉਹਦੇ ਕੋਲ, ਤੇ ਮੈਂ ਪਕਾ ਕੇ ਉਹਨਾਂ ਨੂੰ ਖਵਾ ਲੈਣੀ ਸੀਗੀ? ਮਾਂ ਪਿਓ ਆਏ ਉਹਦੇ।
ਉਹ ਮਾਤਾ, ਮੇਰੀ ਗੱਲ ਸੁਣ, ਅੱਗੋਂ ਪਿੱਛੋਂ ਜੋ ਮਰਜ਼ੀ ਕਰ ਲਿਆ ਕਰੋ, ਕਿਸੇ ਦੇ ਐ ਤਮਾਸ਼ੇ ਨਹੀਂ ਲਾਈਦੇ ਹੋਈਦੇ।
ਮੈਂ ਕਦੀ ਕੋਈ ਪ੍ਰਾਹੁਣਾ ਜਾਣ ਨਹੀਂ ਦਿੱਤਾ ਏਦਾਂ। ਤੇ ਕੌਣ ਲਾਉਂਦਾ?
ਹੂੰ।
ਕੌਣ ਲਾਉਂਦਾ ਵਾ? ਤੁਸੀਂ ਗਾੜੀ ਹੋ ਹੋ ਚੰਗੇ ਬਣਦੇ ਜੇ? ਕਿਉਂ ਬਣਦੇ ਚੰਗੇ ਗਾੜੀ ਹੋ ਹੋ ਕੇ? ਹੈ ਉਹਨਾਂ ਕੀ ਮੂੰਹ ਖੋਲੋ ਜਿੰਨੇ ਤੁਹਾਡੀ ਮਾਂ ਬਰਦਾਸ਼ਤ ਕਰੇ।
ਚੰਗੇ ਨਹੀਂ ਮੈਂ ਕੋ ਬਣਦਾ, ਠੀਕ ਆ? ਮੈਂ ਹਰੇਕ ਨਾਲ ਨਹੀਂ ਇਦਾਂ ਕਰਦਾ, ਜਿੰਨਾ ਪਿਆਰ ਆ ਉਹਨਾਂ ਕਰੀਦਾ ਵਾ।
ਆ ਵੇ ਤੇਰਾ ਪਿਆਰ ਤੇ ਸਾਰਿਆਂ ਨਾਲ ਹੀ ਆ। ਕਿਹੜਾ ਇਨਸਾਨ ਆ ਦੁਨੀਆ ਤੇ ਲਾਗੇ ਛਾਗੇ ਜਿਹੜਾ ਤੇਰਾ ਪਿਆਰ ਹੈ ਨਹੀਂ? ਜਿਹੜਾ ਕੀ ਆਉਂਦਾ, ਛੱਡਿਆ ਸਕੂਟਰੀ ਲੈ ਜਾ, ਮੋਟਰਸਾਈਕਲ ਛੱਡਿਆ ਗੱਡੀ ਹੈ।
ਤੇ ਜੇ ਮਾਤਾ ਕਰੀਏ ਕਿਸੇ ਨਾਲ ਤਾਂ ਫੇਰ ਹੀ ਅਗਲਾ ਕਰਦਾ।
ਤੇ ਇਹਨਾਂ ਨਾਲ ਤੂੰ ਕੀ ਕਰਨ ਡਿਆ ਵਾ? ਉਹ ਅੱਗੇ ਬੱਸ ਤੇ ਆਏ ਤੇ ਬੱਸ ਤੇ ਜਾਣਗੇ ਨਾ।
ਓਏ ਉਹਨਾਂ ਕਿਹੜਾ ਮੈਨੂੰ ਕਿਹਾ ਕਿ ਪੁੱਤ ਛੱਡਿਆ, ਉਹ ਤੇ ਮੈਂ ਹੀ ਕਹਿ ਤਾ ਵੀ ਚੱਲ ਛੱਡ ਆਉਣਾ, ਮੈਂ ਵਿਹਲਾ।
ਤੇ ਤੂੰ ਆਪਣਾ ਮੂੰਹ ਉਹਨਾਂ ਕੋ ਖੋਲਿਆ ਕਰਨਾ ਜਿੰਨਾ ਕੁ ਹਜਮ ਹੋ ਜੇ।
ਉਹ ਮਾਤਾ, ਚੁੱਪ ਕਰ ਜਾ ਚੰਗਾ।
ਬਸ ਤੂੰ ਗੱਡੀ ਤੇ ਨਹੀਂ ਜਾਣਾ, ਆਪੇ ਉਹਨਾਂ ਚੱਲ ਜਾਣਾ ਬੱਸੇ।
ਤੇ ਮੈਂ ਵੀ ਛੱਡ ਕੇ ਆਉਂਗਾ।
ਜਾ ਫਿਰ ਛੱਡ ਕੇ ਆ, ਛੱਡ ਕੇ ਆ ਫਿਰ, ਤੈਨੂੰ ਮੈਂ ਦੱਸਣੀ ਆ।
ਆਹ ਜੇ ਮਾਤਾ ਤੇਰੀ ਜਿੱਦ ਵਾ ਨਾ ਤੇ ਮੇਰੀ ਵੀ ਜਿੱਦ ਹੀ ਉਹ ਲੈ।
ਚੰਗਾ ਫਿਰ ਜਾ ਕਰ ਜਿੱਦ ਪੂਰੀ, ਤੈਨੂੰ ਮੈਂ ਦੱਸਣੀ।
ਹਾਂ, ਆ ਕਰਦਾ ਫਿਰ, ਕੋਈ ਚੱਕਰ ਨਹੀਂ, ਵੇਖੀ ਜਾਊਗੀ ਫਿਰ।
ਜਾ ਜਾ ਜਾ, ਤੈਨੂੰ ਤੇ ਮੈਂ ਗੱਡੀ ਦਵਾਉਣੀ ਆ। ਜੇ ਤੈਨੂੰ ਅੰਦਰ ਪੰਪ ਮਾਰ ਕੇ ਵਾੜ ਦਿੰਦੀ ਆ ਨਾ ਵੀ ਆਹ ਕੰਮ ਏਦਾਂ ਕਰ ਤੇ ਆਹ ਕੰਮ ਏਦਾਂ ਕਰ, ਤੈਨੂੰ ਤੇ ਮੈਂ ਗੱਡੀਆਂ ਦਿੰਨੀ ਆ। ਉਹ ਭੁੱਖੇ ਨੰਗੇ ਜਿਹੜੇ ਗੱਡੀਆਂ ਤੇ ਬਹਿਣ ਵਾਲੇ ਆ, ਅੰਤਰੇ ਇੱਕ ਵਾਰੀ ਗੱਡੀ 'ਚ ਵੜ ਗਏ ਗੋਹੇ ਦੀ ਬੋਲ ਨਿਕਲਣੀ ਗੱਡੀ 'ਚੋਂ। ਤੇ ਮੇਰੇ ਕੋਲ ਨੀ ਸਫਾਈਆਂ ਹੁੰਦੀਆਂ, ਮੇਰੇ ਕੋਲ ਨੀ ਮੈਟ ਧੁੱਪਦੇ ਰੋਜ਼ ਰੋਜ਼। ਉਹਨੂੰ ਤੇ ਖੋਤੀ ਨੇ ਵੀ ਨੀ ਪਤਾ ਵੀ ਗੱਡੀ ਦੀ ਸਫਾਈ ਕਿੱਦਾਂ ਕਰੀਦੀ ਆ, ਉਹ ਵੀ ਚੜ ਕੇ ਬਹਿ ਕੇ ਚੱਲ ਜਾਂਦੀ ਆ। ਉਹੋ ਜਿਹੇ ਉਹਦੇ ਮਾਂ ਪਿਓ, ਉਹੋ ਜਿਹੀ ਉਹ।
ਵੇਖਾਂ ਹੁਣ ਭਲਾ ਜਾ ਕੇ ਕੀ ਕਰਦਾ ਵੇ। ਸਾਹਮਣੇ ਹੋਊਗੀ ਤੇ ਥੋੜਾ ਝੱਕੂਗਾ, ਤੇ ਜੇ ਮੈਂ ਸਾਹਮਣੇ ਨਾ ਗਈ ਤਾਂ ਅੰਤਰ ਕੱਢ ਕੇ ਗੱਡੀ ਉੱਡ ਜਾਣਾ ਲੈ ਕੇ ਛੱਡਣ ਉਹਨਾਂ ਨੂੰ ਤੇ ਸਿਆਪਾ ਨਵਾਂ ਤਾਂ ਨਵਾਂ ਹੀ।
ਦਲਜੀਤ ਪੁੱਤ, ਤੂੰ ਸਮਝਾ ਗੁਰਸ਼ਰਨ ਨੂੰ ਹੈਂ, ਤੈਨੂੰ ਤਾਂ ਪਤਾ ਹੀ ਹੈ ਨਾ ਆਪਣੇ ਹਾਲਾਤਾਂ ਦਾ।
ਹਾਂਜੀ ਮੰਮੀ। ਚਲ ਮੈਂ ਕਹਿ ਦਿੰਦੀ ਹਾਂ।
ਦਲਜੀਤ, ਤੁਸੀਂ ਇੱਥੇ ਖਲੋਤੇ ਜਾਂਦੇ?
ਹਾਂਜੀ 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 ਹਾਂਜੀ। ਬਸ ਮੰਮੀ ਹੁਣੀ ਚੱਲੇ ਸੀ ਗੁਰਸ਼ਰਨ, ਫੋਨ ਕਰਨ ਡੇ ਚਾਚੇ ਹੁਣੀ।
ਮੈਨੂੰ ਤਾਂ ਲੱਗਦਾ ਤੂੰ ਪਕਾਉਣ ਖਾਣੋਂ ਡਈ ਆ।
ਉਹ ਨਹੀਂ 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 ਪੁੱਤ,
ਨਹੀਂ ਨਹੀਂ, ਮੈਂ ਪਕਾਉਣ
ਪੁੱਤ ਵੇਖ,
ਪਕਾਉਣ ਦੀ
ਖਾਣੋਂ ਨਹੀਂ ਡਈ
ਮੇਰੀ ਗੱਲ
ਗੱਲ ਨਹੀਂ ਗੀ,
ਹੈਗੀ।
ਸੁਣ, ਸਾਡੇ ਡੰਗਰ ਡਿੰਗਣ ਡਏ ਆ ਤੇ ਉਹ ਅਗਲੇ ਫੋਨ ਕਰਨ ਡਏ ਵੀ ਆਣ ਕੇ ਤੇ ਆਪਣੇ ਡੰਗਰਾਂ ਨੂੰ ਪਾਣੀ ਪੂਣੀ ਡਾਹੋ, ਤੇ ਹੁਣ ਸਾਨੂੰ ਜਾਣਾ
ਦੱਸਾਂ ਗੱਲ ਕੀ ਹੈ। ਹਾਂ ਹਾਂ,
ਚੱਲ ਮਾਤਾ, ਮੰਮੀ ਮੇਰੀ ਗੱਲ ਸੁਣੋ, 5-7 ਮਿੰਟ ਨਾਲ ਕੀ ਬਦਲਦਾ
ਪੈਣਾ ਵਾ।
ਉਹ ਨਹੀਂ,
ਚੱਲਿਆ।
ਆ ਨਹੀਂ ਪੁੱਤ,
ਅਸੀਂ ਪੁੱਤ ਉਤਰਾ ਰਾਤ ਨਹੀਂ ਤੇਰੇ ਨਾਲ ਕਦੀ ਕਦੀ ਨਹੀਂ ਕਿਤੇ ਰਹੇ ਤੁਹਾਡੇ, ਤੁਸੀਂ ਕਿਸ ਤੇਰੇ ਕਹਿੰਦੇ ਸੀ ਰਾਤ ਰਹੇ ਇੱਥੇ।
ਤੇਰੇ ਕਹਿਣ ਤੇ ਰਾਤ ਰਹੇ ਆਪਾਂ।
ਦੱਸਾਂ ਗੱਲ ਕੀ ਹੈ, ਨਾਲੇ ਦਲਜੀਤ ਨੂੰ ਪਤਾ ਵਾ
ਚਲੋ ਮੰਮੀ ਹੁਣੀ ਇੰਨਾ ਕਹਿਣ ਡੇ, ਤੁਸੀਂ ਵੀ ਮੰਨ ਜਾਓ ਨਾ ਉਹਨਾਂ ਦੀ ਗੱਲ।
ਆ
ਸੜਕ ਤੇ ਘਰ ਆ, ਕੋਈ ਡੰਗਰ ਵੱਛਾ ਖੁੱਲ ਕੇ ਤੁਰਿਆ ਫਿਰੂਗਾ।
ਚੱਲ ਜਾ ਫਿਰ ਚਾਬੀ ਲਿਆ।
ਉਹ ਨਹੀਂ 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 ਪੁੱਤ, ਨਹੀਂ ਨਹੀਂ, ਉਹ ਆਹ ਤੇ ਹੈਗਾ, ਆਹ ਬੱਸ ਸਾਹਮਣੇ ਤੇ ਹੈਗਾ ਸਾਡਾ।
ਨਹੀਂ ਨਹੀਂ ਨਹੀਂ, ਆਵੇ ਬੱਸ ਜਾਂਦੀ ਸੜਕ ਦੇ ਉੱਤੋਂ, ਅਸੀਂ ਕਿਹੜਾ ਦੂਰ ਜਾਣਾ ਵਾ।
ਆਹੋ, ਕੋਈ ਗੱਲ ਹੀ ਨਹੀਂ ਗੀ।
ਨਹੀਂ, ਹੁਣ ਮੇਰੇ ਹੁੰਦੇ ਤੁਸੀਂ ਬਹਿ ਜਾਓ ਕਰੋਗੇ।
ਉਹ ਮੇਰੀ ਗੱਲ ਸੁਣ, ਆਹ ਵੇ।
ਉਹ ਕੋਈ ਗੱਲ ਨਹੀਂ, ਆਵੇ ਬੱਸ ਸੜਕ ਦੇ ਉੱਤੇ ਜਾਂਦੀ, ਆਪਾਂ ਚੱਲ ਜਾਣਾ ਪੁੱਤ।
ਆਹ
ਚਲ ਆਪਾਂ ਗਾਂਹ ਕਰ ਦਿੰਦੇ ਆ।
ਜਾਂ ਨਹੀਂ, ਜਾਓ ਤੁਸੀਂ ਅੰਦਰ,
ਨਹੀਂ ਨਹੀਂ, ਚਲੋ ਮੈਂ ਤੱਕ ਤੇ
ਤੁਸੀਂ ਬਹੁਤ ਰਮਾਨ। ਨਹੀਂ ਨਹੀਂ ਨਹੀਂ
ਰੋਟੀ ਪਾਣੀ ਖਾਓ ਪੁੱਤ।
ਜਾਨੀ ਮਾੜਾ ਜਿਹਾ ਤੁਹਾਡੇ ਨਾਲ।
ਪੁੱਤ, ਨਹੀਂ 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 ਨਹੀਂ, ਤੁਸੀਂ ਕਰੋ ਆਪਣਾ ਕਰੋ ਬਸ।
ਚੰਗਾ ਦਲਜੀਤ, ਫਿਰ
ਚਲ ਆ ਜਾਓ।
ਆਹ ਚੰਗਾ ਪੁੱਤ, ਮਾਰਿਓ ਗੇੜਾ ਕਿਸੇ ਵੇਲੇ ਹੈ, ਆਇਓ ਕਿਸੇ ਦਿਨ ਹੈ।
ਚੜਾਇਆ। ਹਾਂਜੀ ਹਾਂਜੀ ਹਾਂਜੀ।
ਆਹ ਚੰਗਾ
ਆਵਾਂ। ਆ ਮੈਨੂੰ ਲੱਗਦਾ ਮਾਤਾ ਦੀਆਂ ਪੱਕੀਆਂ ਗੱਲਾਂ ਇਹਨਾਂ ਦੇ ਕੰਨ 'ਚ ਪੈ ਗਈਆਂ। ਚੱਲ ਕੋਈ ਨਾ, ਮਾਤਾ ਦਾ ਵੀ ਲੈਣਾ ਖਬਰ।
ਮੰਮੀ, ਹੁਣ ਤੁਸੀਂ ਘਰ ਜਾ ਕੇ ਕੋਈ ਫਿਕਰ ਨਾ ਕਰਿਓ, ਚੰਗਾ?
ਨਹੀਂ ਪੁੱਤ, ਮੈਨੂੰ ਫਿਕਰ ਕਾਹਦਾ ਵਾ, ਤੇਰਾ ਘਰ ਵਾਲਾ ਚੰਗਾ ਵਾ, ਤੇਰਾ ਦੇਰ ਵੀ ਚੰਗਾ ਵਾ।
ਹਾਂਜੀ ਹਾਂਜੀ। ਨਹੀਂ ਨਹੀਂ, ਸਭ ਚੰਗੇ।
ਗੱਲ ਤੇ ਤੇਰੀ ਸੱਸ ਦੀ ਆ ਨਾ, ਕੋਈ ਗੱਲ ਨਹੀਂ, ਇਹਨੇ ਆਪੇ ਚੰਗੀ ਹੋ ਜਾਣਾ ਵਾ।
ਚਲ ਕੋਈ ਨਹੀਂ ਮੰਮੀ, ਆਪੇ ਠੀਕ ਹੋ ਜਾਣਾ।
ਚਲੋ ਚੱਲੀਏ ਫਿਰ।
ਹੈ, ਚਲੋ ਚੰਗਾ
ਚਲ ਤੁਸੀਂ ਘਰ ਜਾ ਕੇ ਮੈਨੂੰ ਫੋਨ ਕਰ ਦਿਓ।
ਚੱਲ ਠੀਕ ਆ ਪੁੱਤ।
ਪੁੱਤ ਫਿਰ ਹੈ।
ਚੰਗਾ।
ਆਹ ਆਪਣਾ ਖਿਆਲ ਰੱਖੀ ਹੈ।
ਹਾਂਜੀ ਹਾਂਜੀ।
ਆਹ ਚੰਗਾ ਹੈ,
ਚੰਗਾ ਮੰਮੀ।
ਚੰਗਾ ਪੁੱਤ,
ਤੇ ਕਿਸੇ ਦਿਨ ਗੁਰਸ਼ਨ ਨੂੰ ਨਾਲ ਲੈ ਕੇ ਤੇ ਆਵੀਂ ਹੈ।
ਹਾਂ, ਨਹੀਂ, ਮੈਂ ਆਉਂਗੀ।
ਆਵੀਂ ਹੁਣ ਫਿਰ ਚੰਗਾ।
ਆਹੋ, ਮਾਰੀ ਗੇੜਾ ਤੂੰ ਵੀ, ਉਹ ਤੇਰੀ ਮਾਂ ਦਾ ਦਿਲ ਲੱਗਾ ਰਹਿੰਦਾ ਵਾ, ਠੀਕ ਨੀ?
ਹਾਂ ਮੰਮੀ, ਆਉਂਗੀ। ਚਲੋ ਚੰਗਾ ਮੰਮੀ।
ਜਦੋਂ ਫੇਰਾ ਮਾਰ ਜਾਨੀ ਹੈ ਨਾ, ਇਹਦਾ ਬੀਪੀ ਬੂਪੀ ਸਭ ਕੁਝ ਠੀਕ ਹੋ ਜਾਂਦਾ।
ਹਾਂਜੀ ਹਾਂਜੀ। ਮੈਂ ਤਾਂ ਕਹਿਣ ਦੀ ਰਹਿ ਪੈਂਦੇ ਤੇ ਤੁਸੀਂ ਮੰਨਦੇ ਹੀ ਨਹੀਂ ਆ।
ਨਹੀਂ ਪੁੱਤ, ਚੱਲਦੇ ਆ ਹੁਣ,
ਤੇ
ਚਲੋ ਮੈਨੂੰ ਜਾ ਕੇ ਫੋਨ ਜ਼ਰੂਰ ਕਰ ਦਿਓ ਤੁਸੀਂ।
ਕਰ ਦਾਂਗੇ ਪੁੱਤ।
ਤੇ ਕਰਦਾ ਪੁੱਤ ਹੈ। ਆਹੋ ਚੰਗਾ ਹੈ,
ਚੰਗਾ।
ਚੰਗਾ।
ਆਹੋ ਖਿਆਲ ਰੱਖੀ ਆਪਣਾ।
ਹਾਂਜੀ ਹਾਂਜੀ। ਹਾਏ, ਕਿੰਨੀ ਰੌਣਕ ਹੀ, ਮੰਮੀ ਹੁਣੀ ਆਏ ਸੀ ਤੇ। ਯਾਰ, ਜੇ ਆ ਹੀ ਗਏ ਵਿਚਾਰੇ ਤੇ ਮੰਮੀ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਕੀ ਸੋਚਦੇ ਹੋਣਗੇ ਮੰਮੀ ਹੁਣੀ ਵੀ ਅਸੀਂ ਚੰਗੀ ਵੱਡੇ ਘਰ ਕੁੜੀ ਵਿਆਹੀ ਆ ਤੇ ਗੱਲਾਂ ਸੁਣਨ ਨੂੰ ਮਿਲਣ ਡੀਆਂ ਵਾ। ਚੱਲ ਚਲੀ ਗਏ ਆ ਵਿਚਾਰੇ ਹੁਣ।
ਚੱਲ ਗਏ ਸਿਰੇ ਦੇ ਨੰਗ ਗਲੋਂ ਲੱਥੇ। ਸਵੇਰ ਦੇ ਚੰਬੜੇ ਜਾਣਾ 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 ਵਾ, ਜਾਣਾ ਤੇ ਟਾਈਮ ਨਾਲ ਨਿਕਲੋ। ਇੱਕ ਮੇਰਾ ਮੁੰਡਾ ਗੱਡੀ 'ਚ ਛੱਡ ਕੇ ਆਉਣਾ ਤੁਹਾਨੂੰ ਮੈਂ। ਚੱਲ ਹਾਂ ਤੇ ਚੰਗਾ ਸਿਆਪਾ ਗਲੋਂ ਨਿਬੜਿਆ ਹੀ ਉਹ। ਜੇ ਮੈਂ ਨਾ ਨਾ ਕਹਿੰਦੀ ਤਾਂ ਅੱਜ ਗੱਡੀ ਤੇ ਚੜ ਕੇ ਜਾਣੇ ਸੀਗੇ। ਤੇ ਉਹ ਜਿਹੜੇ ਪੱਤੇ ਨਿਕਲਣ ਡੇ ਨਾ, ਇਹਦੇ ਪੱਤੇ ਤੇ ਮੈਂ ਝਾੜਦੀ ਆ ਚੰਗੀ ਤਰ੍ਹਾਂ ਹੀ। ਮੰਮੀ ਜੀ ਰੋਟੀ ਖਾ ਲਓ, ਮੰਮੀ ਤੈਨੂੰ ਗੱਡੀ ਛੱਡ ਦੇ ਗੁਰਸ਼ਰਨ। ਆਹੋ ਗੁਰਸ਼ਰਨ ਤੇਰੇ ਜੋਗਾ ਹੀ ਆ, ਤੇਰੇ ਮਾਂ ਪਿਓ ਜੋਗਾ ਹੀ ਆ, ਉਹਨੂੰ ਤਾਂ ਕੰਮਕਾਰ ਹੀ ਹੈ ਨਹੀਂ ਆ। ਪਰ ਇੱਕ ਗੱਲ ਵਾ, ਮੈਂ ਆਪਣੇ ਮੁੰਡੇ ਨੂੰ ਨਾ ਉਹ ਚੰਗਾ ਨਹੀਂ ਬੋਲਿਆ। ਮੇਰਾ ਮੁੰਡਾ ਹੀ ਨਾ ਮੇਰੇ ਨਾਲ ਗੁੱਸੇ ਹੋ ਜੇ। ਏਦਾਂ ਕਰਦੀ ਆ, ਇਹਦੇ ਵਾਸਤੇ ਨਾ ਮੈਂ ਕੱਚੀ ਲੱਸੀ ਬਣਾ ਕੇ ਖੜਦੀ ਆ।
ਤੇ ਬੈਠਾ ਪਤਾ ਨਹੀਂ ਚਲ ਗਿਆ ਬਾਹਰ ਹਰੇ, ਮੂੰਹ ਤੇ ਮੈਨੂੰ ਲੱਗਦਾ ਫਲਾਇਆ ਹੀ ਇਹਨੇ। ਚਲ ਕੋਈ ਗੱਲ ਨਹੀਂ, ਮਾਂ ਵਾ ਉਹਦੀ, ਮੈਂ ਨਹੀਂ ਕਹਿਣਾ ਤੇ ਕਿੰਨੇ ਕਹਿਣਾ ਉਹਨੂੰ? ਮੇਰੇ ਤੋਂ ਵੱਧ ਕੇ ਨੂੰ ਉਹ ਥੋੜੀ ਹੋ ਗਿਆ। ਤੇ ਜੇ ਮੈਂ ਹੁਣ ਨਾ ਰੋਕਦੀ ਤੇ ਇਹਨੇ ਕਹਿਣਾ ਮੈਂ ਤਾਂ ਸਹੁਰਿਆਂ ਜੋਗਾ ਹੀ ਆ, ਬਸ ਉਹਨਾਂ ਦੇ ਹੂਟੇ ਮਾਟੇ ਕਰਾਉਂਦਾ ਰਵਾਂ ਮੈਂ, ਕਦੇ ਉਹਨੂੰ ਛੱਡਿਆ ਕਦੇ ਉਹਨੂੰ ਲੈ ਆ। ਅੱਜ ਛੱਡਣ ਚੱਲਿਆ ਸੀਗਾ, ਗਾਂਹ ਨੂੰ ਪਤਾ ਲੱਗਦਾ ਉਹਨਾਂ ਨੇ ਆਉਣਾ ਵਾ ਤੇ ਫਿਰ ਕਹਿਣਾ ਮੰਮੀ ਮੈਂ ਤਾਂ ਲੈ ਵੀ ਆਉਣਾ ਵਾ, ਗਰਮੀ ਬੜੀ ਆ, ਧੁੱਪ ਬੜੀ, ਵਿਚਾਰੇ ਕਿੱਦਾਂ ਬੱਸਾਂ ਧੱਕੇ ਖਾਣਗੇ। ਚੰਗਾ ਕੀਤਾ ਜੋ ਹੋਇਆ ਚੰਗਾ ਹੀ ਹੋਇਆ ਵਾ, ਕੋਈ ਨਹੀਂ, ਇਹਦਾ ਗੁੱਸਾ ਮੈਂ ਆਪੇ ਲਾ ਲੂੰਗੀ। ਏਦਾਂ ਕਰਦੀ ਆ, ਬਣਾ ਕੇ ਲੈ ਹੀ ਜਾਂਦੀ ਆ, ਇਹਨੂੰ ਪਿਆਲਦੀ ਆ ਤੇ ਇਹਨਾਂ ਚੰਗੀਆਂ ਚੰਗੀਆਂ ਗੱਲਾਂ ਕਰਦੀ ਆ ਜਾ ਕੇ। ਮਾਂ ਵਾ ਉਹਦੀ ਮੈਂ ਆ, ਮੰਨ ਜਾਣਾ ਉਹਨੇ ਆਪੇ। ਮੇਰਾ ਪੁੱਤ ਲੰਮੇ ਪਿਆ ਵਾ। ਸਨੀ, ਉੱਠ ਪੁੱਤ ਉੱਠ, ਇੱਥੇ ਕਿ ਲੰਮੇ ਪੈ ਗਿਆ?
ਪੈ ਗਈ ਠੰਡ ਮਾਤਾ, ਪੈ ਗਈ ਠੰਡ।
ਆ ਲੈ, ਆ ਲੈ ਮੇਰਾ ਪੁੱਤ ਪਾਣੀ ਪੀ।
ਮੈਂ ਨਹੀਂ ਮੈਂ ਕਰਨਾ ਕਿਹੜੇ ਮੂੰਹ ਕਰਨਾ, ਪੈ ਗਈ ਠੰਡ।
ਏ ਮੂੰਹ ਤੇਰਾ ਕਿਤੇ ਇਹੋ ਜਿਹੇ ਦਾ ਹੈ ਵੇ, ਕਾਹਦੀ ਠੰਡ ਪੈ ਗਈ? ਦੱਸਦਾ ਨੀ ਮੈਨੂੰ। ਮੈਂ ਤੇਰੇ ਵਾਸਤੇ ਲੈ ਕੇ ਆਈ ਪਾਣੀ ਤੇ ਤੂੰ ਮੇਰਾ ਸਿਰ 'ਚ ਮਾਰਤਾ ਹੈ। ਆ ਚੰਗਾ ਕੰਮ ਆ ਵੇ ਸਹੁਰੇ?
ਸਿਰ 'ਚ ਨਾ ਮਾਰ, ਸਿਰ 'ਚ ਮਾਰਿਆ ਨਹੀਂ ਅਜੇ।
ਅੱਛਾ, ਹੁਣ ਤੂੰ ਮੇਰੇ ਤੇ ਹੱਥ ਚੁੱਕੇਗਾ? ਹੁਣ ਤੂੰ ਭੁੱਖੇ ਨੰਗਿਆਂ ਦੇ ਪਿੱਛੇ ਲੱਗ ਕੇ ਤੇ ਆਪਣੀ ਮਾਂ ਨੂੰ ਕੁੱਟੇਗਾ?
ਭੁੱਖੇ ਨੰਗੇ ਦੇ ਵਿਆਹ ਕਿਉਂ ਪਹਿਲੋਂ? ਪਹਿਲੋਂ ਨਹੀਂ ਪਤਾ?
ਵਿਆਹ ਕਿਉਂ ਵੇ? ਗਲਤੀ ਹੋ ਗਈ ਮੇਰੇ ਕੋ, ਮੈਨੂੰ ਨਹੀਂ ਪਤਾ। ਜੇ ਮੈਨੂੰ ਪਤਾ ਹੁੰਦਾ ਨਾ ਤੇ ਮੈਂ ਤੈਨੂੰ ਕਦੀ ਨਾ ਉੱਥੇ ਵਿਆਹੁੰਦੀ ਹੈ।
ਤੁਹਾਡੇ ਭਰਾ ਨੇ ਵੀ ਕੀਤਾ ਨਾ ਰਿਸ਼ਤਾ, ਉਹਨੇ ਕਰਾਇਆ ਹੈ ਨਾ।
ਮੇਰਾ ਭਰਾ ਵੇ ਛੱਡਤਾ ਭਰਾ ਮੈਂ।
ਛੱਡਤਾ ਭਰਾ, ਵੇਖੋ ਜਦੋਂ ਛੱਡਣਗੇ ਵੇਖੂੰਗਾ।
ਆਹੋ, ਇਸੇ ਕਰਕੇ ਛੱਡਤਾ ਮੈਂ, ਛੱਡਤਾ ਵਾ। ਵੇ ਆਹ ਕੀ ਨਵਾਂ ਕੰਮ ਕੀਤਾ?
ਅੱਜ ਤਾਂ ਭਰਾ ਬਾਹਰ ਬੈਠਾ, ਜਦੋਂ ਆਊਗਾ ਫਿਰ ਲੱਗੂ ਪਤਾ।
ਛੱਡਿਆ ਹੀ ਆ ਮੈਂ ਉਹਨੂੰ। ਤੂੰ ਮੈਨੂੰ ਦੱਸ ਕਿ ਆਹ ਕੰਮ ਕੀ ਕੀਤਾ ਈ?
ਮਾਤਾ ਤੂੰ ਮੇਰੀ ਬੇਇੱਜ਼ਤੀ ਕਰਤੀ ਆ, ਠੀਕ ਆ ਨਾ? ਮੈਨੂੰ ਜਾਣ ਜੋਗਾ ਨਹੀਂ ਛੱਡਿਆ ਉੱਥੇ ਤੂੰ।
ਅੱਛਾ ਨਾ ਨਾ ਕਾਹਦੀ ਬੇਇੱਜ਼ਤੀ ਕੀਤੀ? ਮੈਂ ਤੈਨੂੰ ਕੋਈ ਗੱਲ ਉਹਨਾਂ ਦੇ ਸਾਹਮਣੇ ਕੀਤੀ? ਮੈਂ ਤੈਨੂੰ ਸਾਈਡ ਤੇ ਹੋ ਕੇ ਤੇ ਫਿਰ ਗੱਲ ਕੀਤੀ ਆ।
ਨਾ ਅਗਲੇ ਤੇ ਬੱਚੇ ਆ ਦੁੱਧ ਪੀਂਦੇ, ਉਹਨਾਂ ਨੂੰ ਪਤਾ ਹੀ ਨਹੀਂ।
ਵੇ ਉਹ ਤਾਂ ਪਹਿਲਾਂ ਕਹਿਣ ਡਏ ਸੀ ਨਹੀਂ ਅਸੀਂ ਆਪੇ ਚੱਲ ਜਾਣਾ, ਆਪੇ ਚੱਲ ਜਾਣਾ। ਦੁੱਧ ਪੀਂਦੇ ਬੱਚਿਆਂ ਵਾਲੀ ਕਿਹੜੀ ਗੱਲ ਹੋ ਗਈ ਆ? ਹੈ ਹੱਦ ਹੋ ਗਈ ਤੁਹਾਡੇ ਵਾਲੀ ਕਿਤੇ। ਮਾਂ ਹੁਣ ਮਾਂ ਹੀ ਨਹੀਂ ਰਹੀ।
ਮਾਤਾ ਮੈਂ ਬੱਚਾ ਨਹੀਂ ਆ, ਠੀਕ ਆ ਨਾ?
ਤੇ ਸਿਰ ਤੇ ਚੜ ਕੇ ਨੱਚ ਮੇਰੇ ਫਿਰ, ਬੱਚਾ ਨਹੀਂ ਆ ਤੂੰ ਤੇ ਹੈ।
ਆ ਲੈਂਦੇ ਬਾਪੂ ਨੂੰ ਵੀ ਦੱਸੂਗਾ ਨੱਚਦਾ ਕਿ ਨਹੀਂ।
ਤੇਰੇ ਕੰਨ ਭਰਨ ਵਾਲੀ ਉਹ ਵਾ, ਆਹ ਜਿਹੜੇ ਸਾਰੇ ਕਰਤੂਤਾਂ ਕਰਨ ਡਿਆ ਨਾ,
ਮੇਰੇ ਕੰਨ ਕਿਸੇ ਨੇ ਨਹੀਂ ਭਰੇ, ਠੀਕ ਆ ਨਾ? ਆ ਲੈਂਦੇ ਬਾਪੂ ਨੂੰ ਅੱਜ, ਕੋਈ ਗੱਲ ਨਹੀਂ।
ਤੇ ਆਹ ਜਿਹੜੇ ਕਰਤੂਤਾਂ ਕੀਤੀਆਂ ਕਿਹਦੇ ਪਿੱਛੇ ਲੱਗ ਕੇ ਕੀਤੀਆਂ ਈ?
ਕਰਤੂਤਾਂ ਮੈਂ ਇਦਾਂ ਹੀ ਕਰਨੀਆਂ।
ਐਦਾਂ ਕਰਦੀਆਂ ਵਾ ਤੇ ਤੈਨੂੰ ਵੇਖ ਸਾਧ ਲਊਂਗੀ ਫਿਰ ਮੈਂ, ਲੱਗੀ ਸਮਝ?
ਹਾਂ ਕੋਈ ਨਹੀਂ ਮਾਤਾ, ਆ ਲੈਂਦੇ ਬਾਪੂ ਨੂੰ ਫਿਰ ਲੱਗਦਾ ਪਤਾ।
ਹਾਂ, ਆ ਲੈਂਦੇ, ਆ ਲੈਂਦੇ, ਮੈਂ ਵੀ ਵੇਖਦੀ ਬਾਪੂ ਨੂੰ, ਤੈਨੂੰ ਵੇਖਦੀ ਆ ਵੀ ਤੂੰ ਕਿੱਥੋਂ ਤੱਕ ਹੋਰ ਕਰਤੂਤਾਂ ਕਰਦਾ ਵਾ।
ਹਾਂ
ਚੰਗਾ ਵੇਖਦੀ ਤੁਹਾਨੂੰ ਮੈਂ ਚੰਗੀ ਤਰ੍ਹਾਂ, ਜੇ ਤੁਸੀਂ ਭੂਏ ਚੜੇ ਸਿਰ ਤੇ ਚੜ੍ਹ ਚੜ੍ਹ ਨੱਚਦੇ ਜੇ ਮੇਰੇ, ਤੁਹਾਨੂੰ ਮੈਂ ਦੱਸੂ ਹੁਣ ਗਾਂਹ ਤੋਂ। ਮੈਂ ਤਾਂ ਤੁਹਾਨੂੰ ਪੈ ਹੀ ਭੂਏ ਚੜਾਇਆ ਵਾ, ਮੈਂ ਤੁਹਾਨੂੰ ਤਾਂ ਕੀਤਾ ਵਾ, ਮੇਰੀਆਂ ਗਲਤੀਆਂ ਤੁਹਾਨੂੰ ਮੈਂ ਹੀ ਸੁਧਾਰੂੰਗੀ, ਵੇਖਿਓ।
ਆ ਲੈਂਦੇ ਬਾਪੂ ਨੂੰ ਅੱਜ ਮਾਤਾ, ਚੱਲ ਮੈਂ ਚੰਗੀ ਤਰ੍ਹਾਂ ਹੀ ਗੱਲ ਕਰਦੇ ਆ ਅੱਜ।
ਆਏ ਓਏ, ਚੱਲ ਜੀਵਨ ਜਿਸ ਤਰ੍ਹਾਂ ਮਰਜ਼ੀ ਆ ਨਾ, ਚੱਲ ਹੋਏ ਆ ਤੇ ਠੰਡ ਪੈ ਗਈ ਆ ਦਿਲ ਨੂੰ।
ਚੱਲ ਇੰਨਾ ਵਾ ਵੀ ਕੁੜੀ ਸਾਡੀ ਨਾ ਭਰੇ ਘਰ ਚਲ ਗਈ ਆ। ਘਰ ਤੇ ਨਾ ਕਿਤੇ ਅੰਦਰੋਂ ਲੈ ਕੇ ਬਾਹਰਲੇ ਬੂਹੇ ਤੱਕ ਰਿਜਕ ਵਾ, ਕਿਤੇ ਕਮੀ ਨਹੀਂ ਕਿਸੇ ਚੀਜ਼ ਦੀ ਸਾਡੀ ਧੀ ਦੇ ਘਰ।
ਆਹੋ ਚਲੋ
ਬਸ ਉਹਦੀ ਸੱਸ ਦਾ ਥੋੜਾ ਜਿਹਾ ਨਾ ਦਿਮਾਗ ਥੋੜਾ ਜਿਹਾ ਉੱਚਾ ਵਾ।
ਉਹ ਚੱਲ ਕੋਈ ਗੱਲ ਨੀ ਗੀ, ਉਹ ਜਦੋਂ ਦੂਜਾ ਨਿੱਕਾ ਵੀ ਉਹਨਾਂ ਦਾ ਵਿਆਹ ਗਿਆ ਨਾ ਤੇ ਆਪੇ ਸੈਟਿੰਗ ਹੋਈ ਨਹੀਂ ਆ, ਠੀਕ ਨੀ?
ਚੱਲ ਮੈਂ ਤੇ ਇਹ ਕਹਿੰਨੀ ਆ, ਚੱਲ ਆਪਣੇ ਘਰ ਸੌਖੀ ਆ, ਹੁਣ ਦੇਰ ਵੀ ਚੰਗਾ ਵਾ, ਮੁੰਡਾ ਵੀ ਚੰਗਾ ਵਾ, ਸਹੁਰਾ ਵੀ ਚੰਗਾ ਵਾ, ਤੇ ਚੱਲ ਜੇ ਸੱਸ ਮਾੜੀ ਮੋਟੀ ਉਰੀ ਪੂਰੀ ਕਰਦੀ ਆ ਤੇ ਆਪੇ ਉਹਨੇ ਵੀ ਠੀਕ ਹੋ ਜਾਣਾ, ਕਿੰਨਾ ਕੁ ਚਿਰ ਕਰੂਗੀ।
ਆਹੋ ਉਹ ਦੱਸਾਂ ਗੱਲ ਕੀ ਹੈ ਜੀਵਨ, ਹੁਣ ਕੋਈ ਬੰਦਾ ਵੀ ਹੈ ਨਾ, ਜਦੋਂ ਕਦੇ ਵੀ ਕੋਈ ਨਵਾਂ ਨਵਾਂ ਘਰ ਕੋਈ ਕੰਮ ਕਰੀਏ, ਕੋਈ ਰੋਬ ਸ਼ਾਨੀ ਤੇ ਬੰਦਾ ਕਰਦਾ ਹੀ ਆ ਥੋੜੀ ਬਹੁਤੀ।
ਮੇਰੀ ਗੱਲ ਸੁਣੋ, ਜਦੋਂ ਡਿਆ ਸੀ ਨਾ ਸਨੀ ਕਹਿਣ ਵੀ ਮੈਂ ਛੱਡ ਆਉਣਾ ਗੱਡੀ ਤੇ ਮੰਮੀ ਡੈਡੀ ਤੁਹਾਨੂੰ, ਤੇ ਉਹਦੀ ਮਾਂ ਵੇਖਿਆ ਕਿੱਦਾਂ ਆਵਾਜ਼ ਮਾਰ ਕੇ ਪਰੇ ਲੈ ਗਈ ਸੀਗੀ।
ਆਹੋ। ਹਾਂ।
ਉਹਨੇ ਡੱਕਤਾ ਸੀ ਉਹਨੂੰ ਵੀ ਤੂੰ ਨੀ ਗਾ ਛੱਡਣ ਜਾਣਾ, ਤੇ ਪਰ ਮੁੰਡਾ ਕਹਿੰਦਾ ਸੀ ਵੀ ਮੈਂ ਛੱਡਣ ਜਾਣਾ ਵਾ।
ਅੱਛਾ, ਠੀਕ ਆ, ਠੀਕ ਆ।
ਤੇ ਜੇ ਆਪਾਂ ਕਿਤੇ ਗੱਡੀ ਤੇ ਆ ਜਾਂਦੇ ਤਾਂ ਉਹਨਾਂ ਦੇ ਘਰ ਕਪੱਤ ਪੈ ਜਾਣਾ ਸੀ।
ਹਾਂ।
ਆਪਾਂ ਚੰਗੇ ਰਹਿ ਗਏ, ਆਪਾਂ ਬੱਸ ਤੇ ਆ ਗਏ ਆ। ਹੈਂ।
ਉਹ ਚੱਲ ਮੇਰੇ ਦੀ ਗੱਲ ਸੁਣ, ਅਸੀਂ ਕਿਹੜੇ ਕਿ ਰੋਜ਼ ਗੱਡੀਆਂ ਤੇ ਤੁਰੇ ਫਿਰਨੇ ਆ, ਠੀਕ ਨੀ? ਤੇ ਸਾਡੇ ਤੇ ਸਿਰ ਤੇ ਕੋਈ ਗੱਲ ਹੀ ਨਹੀਂ ਏਡੀ।
ਆਹ ਚਲੋ ਕੋਈ ਗੱਲ ਨੀ।
ਅਸੀਂ ਤੇ ਅੱਗੇ ਵੀ ਉਸ ਤਰ੍ਹਾਂ ਦੇ ਤੇ ਹੁਣ ਵੀ ਉਸ ਤਰ੍ਹਾਂ ਦੇ ਜੀਵਨ। ਅਸੀਂ ਤੇ ਕਿਹਾ ਹੀ ਨਹੀਂ ਇੱਕ ਵਾਰੀ ਵੀ ਗੱਡੀ ਤੇ ਸਾਨੂੰ ਛੱਡ ਆਓ।
ਤੇ ਪਾਣੀ ਪੂਣੀ ਪੀਣਾ ਵਾ ਕਿ ਜਾਂ ਪਹਿਲਾਂ ਡੰਗਰਾਂ ਵੱਲ ਚੱਲੀਏ?
ਮੇਰੀ ਪਹਿਲਾਂ ਗੱਲ ਸੁਣ ਲਾ, ਉਹ ਵਿਚਾਰੇ ਬੇਜ਼ਬਾਨੇ ਬੱਧੇ ਉੱਥੇ, ਪਹਿਲਾਂ ਉਹਨਾਂ ਦਾ ਵੇਖੀਏ, ਆਪ ਤੇ ਮਾੜਾ ਮੋਟਾ ਤੋਂ ਖਾਧਾ ਪੀਤਾ ਹੀ ਆ।
ਤੁਸੀਂ ਇਦਾਂ ਕਰੋ, ਤੁਸੀਂ ਚਲੋ ਫਿਰ ਪਾਣੀ ਤੇ ਡਾਓ ਪਹਿਲਾਂ ਜਾ ਕੇ ਉਹਨਾਂ ਨੂੰ, ਤੇ ਮੈਂ ਕੱਪੜੇ ਲਾਹ ਕੇ ਤੇ ਮੈਂ ਵੀ ਆਉਣੀ ਆ ਫਿਰ।
ਹੈਂ। ਆਹੋ।
ਵੇਖੋ ਜਾ ਕੇ।
ਚੱਲ ਮੇਰਾ ਮਨ ਲੀੜੇ ਮੈਂ ਬਾਅਦ ਚ ਹੀ ਲਾਉਣਾ। ਹੈਂ।
ਤੇ ਇੱਕ ਵਾਰੀ ਉਹਨਾਂ ਨੂੰ ਪੁੱਛ ਲਓ ਹਾਂ ਆਪਣੇ ਭਰਾ ਨੂੰ ਵੀ ਧਾਰਾਂ ਕੱਢਤੀਆਂ ਵਾ, ਜੇ ਨਹੀਂ ਕੱਢੀਆਂ ਤਾਂ ਮੈਂ ਬਾਲਟੀ ਲੈ ਆਵਾਂ, ਨਾਲੇ ਧਾਰਾਂ ਕੱਢ ਲਈਏ।
ਆਹ ਚੱਲ ਮੈਂ ਪੁੱਛ ਲੈਂਦਾ ਫਿਰ।
ਆਹੋ ਪੁੱਛ ਲਓ।
ਬਾਅਦ ਚ ਲਾਉਣਾ ਲੀੜੇ ਲਾੜੇ ਹੈ, ਪਾਣੀ ਪੂਣੀ ਡਾਲ ਲਈਏ ਹੈ।
ਆਹੋ ਚੱਲ ਕੋਈ, ਆਹੋ ਪਾਣੀ ਡਾਲੋ ਪਹਿਲਾਂ।
ਚੱਲ ਬਹਿ ਤੂੰ ਹੁਣ ਕਰੇ।
ਚੱਲ ਧੋਣੇ ਹੀ ਪੈਣੇ ਹੁਣ, ਧੋ ਕੇ ਰੱਖੂੰਗੀ ਕੱਪੜੇ ਤੁਹਾਡੇ। ਚੱਲ ਮੈਨੂੰ ਤੇ ਇੰਨੀ ਬੜੀ ਠੰਡ ਵਾ ਵੀ ਮੇਰੀ ਧੀ ਦਾ ਘਰ ਵਧੀਆ ਵਾ। ਚੱਲ ਵਿਚਾਰੀ ਗਰੀਬੀ ਚੋਂ ਨਿਕਲ ਗਈ, ਚੱਲ ਸੌਖੇ ਘਰ ਤੇ ਹੈ ਹੀ ਆ ਨਾ। ਸਾਡੀ ਕਿਹੜੀ ਗੱਲ ਵਾ, ਅਸੀਂ ਤੇ ਆਪਣਾ ਟਾਈਮ ਏਦਾਂ ਕੱਢ ਹੀ ਲੈਣਾ ਵਾ। ਅਸੀਂ ਤੇ ਆਪਣੀ ਧੀ ਨੂੰ ਵੇਖ ਕੇ ਜਿੰਨੇ ਆ ਨਾ। ਚੱਲ ਮਨਾ, ਉੱਠ ਕੇ ਕੱਪੜਾ ਲੀੜਾ ਲਾਹ ਤੇ ਆਪਣੇ ਕੰਮ ਸਾਂਭ।
ਇਹ ਖੇਦੀ ਹਿੰਮਤ ਮੈਂ ਆਨੀ ਆ ਕਿਤੇ ਸ਼ਰਮ ਹਜਾਈ ਭੁੱਲ ਗਈ ਇਹਨਾਂ ਨਿਆਣਿਆਂ ਨੂੰ। ਜੇ ਮੈਂ ਵਿਆਹ ਤਾ ਵਾ ਤੇ ਮੈਂ ਕੋਈ ਗਲਤੀ ਕਰਤੀ ਆ? ਹੈ, ਹੱਦ ਹੋ ਗਈ ਕਿਤੇ। ਕਿੱਦਾਂ ਚੁੱਕ ਕੇ ਗਲਾਸ ਮੇਰੇ ਸਿਰ 'ਚ ਮਾਰਿਆ ਵਾ। ਹੁਣ ਅੱਜ ਇਹਨੇ ਏਦਾਂ ਕੰਮ ਕੀਤਾ, ਕੱਲ ਨੂੰ ਮੇਰੇ ਹੱਥੀਂ ਪਊਗਾ। ਆਹ ਤਾਂ ਕੰਮ ਬਹੁਤ ਮਾੜਾ ਹੋਣ ਡਿਆ ਵਾ, ਮੇਰੇ ਕੋਲ ਨੀ ਬਰਦਾਸ਼ਤ ਹੁੰਦੀਆਂ ਆਹ ਚੀਜ਼ਾਂ। ਮੈਂ ਤੈਨੂੰ ਛੱਡਣਾ ਨਹੀਂ ਹੈ, ਇਹਦੇ ਪਿਓ ਨੂੰ ਆ ਲੈਣ ਦੇ। ਪਰ ਪਿਓ ਵੀ ਕਿਹੜਾ ਸਿੱਧਾ ਵਾ, ਉਹਨੇ ਤਾਂ ਅੱਗੇ ਨਿਆਣਿਆਂ ਵੱਲ ਦੀ ਗੱਲ ਕਰਨੀ ਆ। ਉਹਨੂੰ ਤਾਂ ਕਦੇ ਮੈਂ ਵੀ ਨਾ ਦਿਖੀ ਵੀ ਸਮਝ ਨਹੀਂ ਆਉਂਦੀ ਮੈਂ ਕਰਾਂ ਤੇ ਕਰਾਂ ਕੀ।
ਮੰਮੀ ਕੀ ਹੋ ਗਿਆ?
ਨਹੀਂ ਹੋਣਾ ਕੀ ਆ, ਸਾਰੇ ਪਵਾੜੇ ਤੇ ਤੇਰੇ ਹੀ ਪਾਏ ਆ।
ਮੰਮੀ ਮੈਂ ਕੀ ਕੀਤਾ?
ਨਹੀਂ ਤੂੰ ਕੀ ਕੀਤਾ ਵਾ? ਤੂੰ ਅੰਦਰੇ ਵੜ ਕੇ ਸਭ ਕੁਝ ਕਰ ਲੈਂਦੀ ਆ, ਕੰਨਾਂ 'ਚ ਫੂਕਾਂ ਮਾਰ ਦਿੰਦੀ ਆ, ਹੈ। ਇੱਕ ਆਪਣੇ ਮਾਂ ਪਿਓ ਚੜਾ ਕੇ ਸਿਰ ਤੇ ਬਿਠਾਲ ਤੇ ਮੇਰੇ, ਦੂਜਾ ਆਪਣੇ ਖਸਮ ਨੂੰ ਤੂੰ ਭਰਤਾ ਹੈ।
ਮੰਮੀ ਮੈਂ ਕਿਹਦੇ ਕੰਨਾਂ 'ਚ ਫੂਕਾਂ ਮਾਰੀਆਂ?
ਉਹਨੂੰ ਮੈਂ ਪਾਣੀ ਪਿਆਲਣ ਗਈ, ਚੁੱਕ ਕੇ ਗਲਾਸ ਉਹਨੇ ਮੇਰੇ ਸਿਰ 'ਚ ਮਾਰਿਆ। ਦੱਸ ਆਹ ਕਰਤੂਤਾਂ ਕਰਨ ਵਾਲੀਆਂ ਵਾ? ਮਾਪਿਆਂ ਦਾ ਕੋਈ ਏਦਾਂ ਕਰਦਾ ਹੁੰਦਾ ਵਾ? ਜੇ ਤੂੰ ਆ ਤੇ ਤੂੰ ਨਹੀਂ ਘੱਟ, ਜੇ ਉਹ ਆ ਤੇ ਉਹ ਨਹੀਂ ਘੱਟ। ਹੁਣ ਮੈਂ ਬੁੱਢੇ ਵਰਗੇ ਕੋਈ ਛਿੱਤਰ ਖਾਵਾਂ?
ਮੰਮੀ ਕੀ ਹੋ ਗਿਆ ਜੇ ਮੰਮੀ ਹੁਣੀ ਆ ਹੀ ਗਏ ਸੀ ਤੇ?
ਨਹੀਂ ਜੇ ਆ ਗਏ ਹੀ ਤੇ ਮੈਂ ਕੀ ਗਲਤੀ ਕਰ ਲਈ? ਮੈਂ ਉਹਨਾਂ ਨੂੰ ਕੀ ਕਹਿਤਾ ਵਾ? ਜੇ ਆ ਗਏ ਸੀ ਤੇ ਮੈਂ ਤੇ ਇੱਜ਼ਤ ਹੀ ਕੀਤੀ ਉਹਨਾਂ ਦੀ। ਤੂੰ ਤੇ ਘਰ ਨਹੀਂ ਗਈ, ਮੈਂ ਤੇ ਚਾਹ ਪਾਣੀ ਵੀ ਧਰਿਆ, ਪਾਣੀ ਤਾਂ ਨਹੀਂ ਪੁੱਛਿਆ ਉਹਨਾਂ ਨੂੰ ਆਉਂਦਿਆਂ ਨੂੰ, ਹੈ। ਹੋਰ ਦੱਸ ਇਸ ਤੋਂ ਵੱਧ ਮੈਂ ਕੀ ਕਰਦੀ? ਮੇਰੇ ਕੋਲ ਹੁੰਦਾ ਮੈਂ ਤੇ ਆਪ ਹਰੇ ਮਰੀ ਥਰੀ ਕਿੱਦਾਂ ਤੁਰੀ ਫਿਰਦੀ ਆ। ਮੈਂ ਫੇਰ ਮਾੜੀ ਦੀ ਮਾੜੀ ਰਹਿਣਾ ਵਾ। ਤੇ ਤੂੰ ਕਿਹੜਾ ਮੈਨੂੰ ਕਦੇ ਚੰਗੀ ਕਹਿਤਾ ਵਾ? ਨਾ ਮੈਂ ਤੇਰੇ ਲਈ ਚੰਗੀ ਆ, ਨਾ ਮੈਂ ਆਪਣੇ ਨਿਆਣਿਆਂ ਲਈ ਚੰਗੀ ਆ, ਸਾਰਿਆਂ ਲਈ ਮੈਂ ਮਾੜੀ ਆ।
ਮੰਮੀ ਮੈਂ ਤੁਹਾਨੂੰ ਤੇ ਕੁਛ ਕਿਹਾ ਵੀ ਨਹੀਂ ਹੈਗਾ।
ਨਹੀਂ ਤੂੰ ਨਹੀਂ ਕੁਛ ਕਹਿੰਦੀ, ਮੈਨੂੰ ਨਹੀਂ ਕੁਛ ਕਹਿੰਦੀ। ਨਹੀਂ ਤੂੰ ਅੰਦਰ ਬਾਹਰ ਵੜ ਵੜ ਕੇ ਉਹਨਾਂ ਦੇ ਗੱਲਾਂ ਕਰਦੀ ਆ ਨਾ, ਉਹਦੇ ਕੰਨ ਭਰਦੀ ਆ।
ਮੰਮੀ ਮੈਂ ਕਦੀ ਗੁਸ਼ਨ ਨੂੰ ਕੁਛ ਨਹੀਂ ਕਿਹਾ ਹੈਗਾ, ਪੁੱਛ ਲਿਓ ਭਾਵੇਂ।
ਤੇ ਉਹਨੂੰ ਕਿੱਥੋਂ ਪਤਾ ਲੱਗ ਜਾਂਦਾ ਸਾਰੀਆਂ ਗੱਲਾਂ ਦਾ, ਹੈ?
ਮੰਮੀ ਮੈਨੂੰ ਨਹੀਂ ਪਤਾ।
ਕਦੀ ਉਹ ਕੱਪੜੇ ਧੋਣ ਤੋਂ ਗੱਲਾਂ ਕਰਦਾ ਮੈਨੂੰ ਆਣ ਕੇ, ਕਦੀ ਉਹ ਕੋਈ ਗੱਲ, ਕਦੀ ਉਹ ਕੋਈ ਗੱਲ, ਚੁੱਕ ਕੇ ਗਲਾਸ ਮਾਰਿਆ ਉਹਨੇ ਹੈ।
ਪਰ ਮੈਂ ਕਦੀ ਕੁਛ ਨਹੀਂ ਕਿਹਾ।
ਹੁਣ ਜੀ ਮੈਂ ਤਾਂ ਏਦਾਂ ਕਰਨਾ, ਮੈਂ ਤਾਂ ਓਦਾਂ ਕਰਨਾ, ਮੇਰੀ ਬੇਇੱਜ਼ਤੀ ਕੀਤੀ। ਤੂੰ ਦੱਸ ਦੇ ਮੈਂ ਕਾਹਦੀ ਬੇਇੱਜ਼ਤੀ ਕੀਤੀ ਉਹਦੀ?
ਮੰਮੀ, ਮੈਂ ਤਾਂ ਰੋਟੀ ਪੁੱਛਣ ਆਈ ਤੁਹਾਨੂੰ।
ਨੀ ਰੋਟੀ ਪੁੱਛਣ ਆਈ ਤੂੰ, ਲਿਆ ਕੇ ਸਿਰ 'ਚ ਥਾਲੀ ਮਾਰ ਹੁਣ ਤੂੰ ਮੇਰੇ। ਜਿਹੜੀ ਮੈਂ ਤੁਰੀ ਫਿਰਦੀ ਆ ਨਾ ਮਾੜੀ ਮੋਟੀ, ਉਹ ਵੀ ਮੇਰਾ ਬੇੜਾ ਬਿਠਾਲ ਦੋ ਤੁਸੀਂ ਰਲ ਮਿਲ ਕੇ। ਪਾ ਦੋ ਮੈਨੂੰ ਮੰਜੇ ਤੇ ਤੇ ਲਿਆ ਕੇ ਆਪਣੇ ਮਾਂ ਪਿਓ ਬਿਠਾਲ ਦੇ ਇੱਥੇ, ਰਾਜੇ ਬਣਾ ਦੀ ਉਹਨਾਂ ਨੂੰ। ਉੱਥੇ ਤੇ ਹੈ ਨਹੀਂ ਭੁੱਖੇ ਨੰਗਿਆਂ ਕੋ ਕੱਖ ਵੀ। ਇਹੋ ਕੁਝ ਤੁਸੀਂ ਚਾਹੁੰਦੇ ਜੇ। ਆਹ ਜਿਹੜੇ ਮੇਰੇ ਨਿਆਣੇ, ਇਹਨਾਂ ਨੂੰ ਮਾਂ ਹੁਣ ਚੰਗੀ ਨਹੀਂ ਲੱਗਦੀ। ਜੋ ਤੂੰ ਵਿਆਹੀ ਆਈ ਹੈ ਘਰ ਵਿੱਚ, ਤੋਂ ਤੋਂ ਮਾਂ ਮਾੜੀ ਹੋ ਗਈ ਆ। ਜੇ ਮਾਂ ਚੰਗੀ ਹੁੰਦੀ ਤਾਂ ਉਹਦਾ ਏਦਾਂ ਹੀ ਬੋਲਦਾ, ਆਹ ਵਿਹਾਰ ਕਰਦਾ ਨਾ। ਅੱਜ ਮੇਰੇ ਸਿਰ 'ਚ ਗਲਾਸ ਮਾਰਿਆ ਉਹਨੇ, ਕੱਲ ਨੂੰ ਮੇਰੇ ਹੱਥੀਂ ਪਊਗਾ, ਮੇਰੇ ਸਿਰ 'ਚ ਡਾਂਗ ਮਾਰੂਗਾ। ਇਹ ਮੈਂ ਡਾਂਗਾਂ ਨਹੀਂ ਖਾਣੀਆਂ ਤੁਹਾਡੇ ਕੋਲ। ਲਈ ਠੀਕ ਵਾ ਨਾ, ਲੱਗੀ ਸਮਝ ਤੁਹਾਨੂੰ? ਮੈਂ ਵੇਖੀ ਸਹੀ ਕਿੱਦਾਂ ਸਿੱਧਿਆਂ ਕਰਦੀ ਆ ਤੁਹਾਨੂੰ। ਮੈਂ ਸੂਤਰ ਨਾ ਕੀਤਾ ਤਾਂ ਆਖਿਓ ਹਾਂ ਹਾਂ ਨੀਵੀਂ ਜੀ ਪਾ ਕੇ ਖਲੋਈ ਨਹੀਂ ਗਾੜੀ। ਹਾਂ, ਵਧੀਆ ਕੰਮ ਸਿੱਖਿਆ ਵਾ ਤੂੰ। ਇਹ ਕੰਮ ਏਦਾਂ ਨਹੀਂ ਗੱਲ ਬਣਨੀ। ਵੇਖੀ ਸਹੀ ਹਾਂ, ਤੁਹਾਡਾ ਮੈਂ ਕੀ ਹਾਲ ਕਰਦੀ ਆ।
ਯਾਰ ਮੰਮੀ ਇਦਾਂ ਕਿਉਂ ਕਰਨ ਦੇ ਜੇ ਮੇਰੇ ਮਾਪਿਓ ਆ ਹੀ ਗਏ ਵਿਚਾਰਿਆਂ ਨੂੰ।